ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਵਿਤਾ ਦਾ ਨਾਮ ਹੈ ਜੀ ਨਜ਼ਮ। ਮਨਾ ਮੂਰਖਾ ਇਹ ਸੰਸਾਰ ਅੰਦਰ, ਮਨਾ ਮੂਰਖਾ ਇਹ ਸੰਸਾਰ ਅੰਦਰ, ਕਦੇ ਭੁੱਲ ਕੇ ਕਿਬਰ ਹੰਕਾਰ ਨਾ ਕਰ, ਕਦੇ ਭੁੱਲ ਕੇ ਕਿਬਰ ਹੰਕਾਰ ਨਾ ਕਰ। ਇਹ ਸੰਸਾਰ ਸੁਪਨਾ ਇੱਕੋ ਰਾਤ ਦਾ ਏ, ਇਹ ਸੰਸਾਰ ਸੁਪਨਾ ਇੱਕੋ ਰਾਤ ਦਾ ਏ, ਬਹੁਤਾ ਇਸ ਦੇ ਨਾਲ ਪਿਆਰ ਨਾ ਕਰ, ਬਹੁਤਾ ਇਸ ਦੇ ਨਾਲ ਪਿਆਰ ਨਾ ਕਰ। ਇਹਦੇ ਵਿੱਚ ਵਸਤੂ ਜਿਹੜੀ ਨਜ਼ਰ ਆਵੇ, ਇਹਦੇ ਵਿੱਚ ਵਸਤੂ ਜਿਹੜੀ ਨਜ਼ਰ ਆਵੇ, ਸਮਝ ਆਪਣੀ ਦੇ ਨਾਲ ਸ਼ੁਮਾਰ ਨਾ ਕਰ, ਸਮਝ ਆਪਣੀ ਦੇ ਨਾਲ ਸ਼ੁਮਾਰ ਨਾ ਕਰ। ਇਹ ਸੰਸਾਰ ਚੰਚਲ ਫਿਲਮੀ ਜ਼ਿੰਦਗੀ 'ਚ, ਇਹ ਸੰਸਾਰ ਚੰਚਲ ਫਿਲਮੀ ਜ਼ਿੰਦਗੀ 'ਚ, ਐਵੇਂ ਸਾਸ ਦੀ ਟਿਕਟ ਬੇਕਾਰ ਨਾ ਕਰ, ਐਵੇਂ ਸਾਸ ਦੀ ਟਿਕਟ ਬੇਕਾਰ ਨਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਅਗਰ ਸਾਡੀ ਕਵਿਤਾ ਪਸੰਦ ਆਉਂਦੀ ਹੈ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਔਰ ਕਮੈਂਟ ਬਾਕਸ ਜਾ ਕੇ ਦੱਸਣਾ ਤੁਹਾਨੂੰ ਕਵਿਤਾ ਕਿਹੋ ਜਿਹੀ ਲੱਗੀ, ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।